ਹੁਣ ਤਾਂ Ex ਮੁੱਖ ਮੰਤਰੀ ਵੀ ਗੋਲੀ ਮਾਰ ਕੇ ਮਰਡਰ ਕੀਤੇ ਗਏ ਸੁਖਬਿੰਦਰ ਕਲਕੱਤਾ ਦੇ ਹੱਕ ਵਿੱਚ ਆਣ ਡਟਿਆ ਹੈ ਔਰ MLA ਦੇ ਉੱਪਰ ਪਰਚਾ ਦਰਜ ਕਰਨ ਦੀ ਮੰਗ Ex ਮੁੱਖ ਮੰਤਰੀ ਨੇ ਵੀ ਕਰ ਦਿੱਤੀ ਹੈ। ਹੁਣ ਵੱਡਾ ਸਵਾਲ ਪੈਦਾ ਹੋ ਗਿਆ ਹੈ ਕਿ ਕੀ ਹੁਣ ਆਮ ਆਦਮੀ ਪਾਰਟੀ ਦੇ MLA ਲਾਭ ਸਿੰਘ ਉਗੋਕੇ ਤੇ ਪਰਚਾ ਦਰਜ ਹੋਵੇਗਾ ਤੇ ਕੀ ਉਸ ਨੂੰ ਇਸ ਕਤਲ ਕੇਸ ਦੇ ਵਿੱਚ ਜੇਲ੍ਹ ਭੇਜਿਆ ਜਾਵੇਗਾ? ਬੀਤੀ ਰਾਤ Ex ਮੁੱਖ ਮੰਤਰੀ ਚਰਨਜੀਤ ਚੰਨੀ ਸ਼ਹਿਣਾ ਬਰਨਾਲਾ ਦੇ ਵਿੱਚ ਜਾ ਕੇ ਉੱਥੇ ਗੋਲੀ ਮਾਰ ਕੇ ਕਤਲ ਕੀਤੇ ਗਏ ਗੁਰਬਿੰਦਰ ਕਲਕੱਤਾ ਦੇ ਹੱਕ ਵਿੱਚ ਜਾ ਡਟਿਆ ਔਰ ਸਿੱਧਾ ਸਿੱਧਾ ਚਰਨਜੀਤ ਚੰਨੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ MLA ਲਾਭ ਸਿੰਘ ਉਗੋਕੇ ਦੇ ਉੱਪਰ 120 ਬੀ ਦੇ ਤਹਿਤ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਹੈ। ਚਰਨਜੀਤ ਚੰਨੀ ਨੇ ਬਹੁਤ ਵੱਡੀਆਂ ਗੱਲਾਂ ਤੇ ਵੱਡੇ ਖੁਲਾਸੇ ਕੀਤੇ। ਇੱਕ ਜ਼ਰੂਰੀ ਬੇਨਤੀ, ਜੇ ਅਜੇ ਤੱਕ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ, ਉਸ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਸਹੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਚਰਨਜੀਤ ਚੰਨੀ ਕਹਿੰਦਾ ਕਿ ਜਦੋਂ ਮੈਂ ਪਰਿਵਾਰ ਨੂੰ ਮਿਲਿਆ ਤਾਂ ਮ੍ਰਿਤਕ ਸੁਖਬਿੰਦਰ ਸਿੰਘ ਕਲਕੱਤਾ ਦੇ ਭਰਾ ਨੇ ਤੇ ਉਹਦੀ ਭੈਣ ਨੇ ਕਿਹਾ ਕਿ ਅਸੀਂ ਪੁਲਿਸ ਦੇ ਕੋਲ MLA ਲਾਭ ਸਿੰਘ ਉਗੋਕੇ ਦਾ ਨਾਂ ਲਿਖਵਾ ਰਹੇ ਸੀ, ਪਰ ਉਹਨਾਂ ਨੇ ਉਹਦਾ ਨਾਂ ਪਰਚੇ ਦੇ ਵਿੱਚ, FIR ਦੇ ਵਿੱਚ ਨਹੀਂ ਪਾਇਆ, ਉਹ ਸਾਡੇ ਪੁਲਿਸ ਆਖੇ ਨਹੀਂ ਲੱਗੀ। ਚਰਨਜੀਤ ਚੰਨੀ ਨੇ ਕਿਹਾ ਕਿ ਮ੍ਰਿਤਕ ਦੇ ਭਰਾ ਨੂੰ ਪੁਲਿਸ ਨੇ ਗੁੰਮਰਾਹ ਕੀਤਾ ਤੇ ਕਿਹਾ ਕਿ ਜੇਕਰ ਤੂੰ MLA ਲਾਭ ਸਿੰਘ ਉਗੋਕੇ ਦਾ ਨਾਂ ਇਸ ਪਰਚੇ ਦੇ ਵਿੱਚ, FIR ਦੇ ਵਿੱਚ ਲਿਖਾਵੇਂਗਾ ਤਾਂ ਫਿਰ ਇਹ ਪਰਚਾ ਕਮਜ਼ੋਰ ਹੋ ਜਾਏਗਾ, ਫਿਰ ਇਹਦੇ ਉੱਪਰ ਅੱਗੇ ਚੰਗੀ ਤਰ੍ਹਾਂ ਕਾਰਵਾਈ ਨਹੀਂ ਹੋਣੀ, ਇਸ ਕਰਕੇ ਤੂੰ ਉਹਦਾ ਨਾਂ ਨਾ ਲਿਖਾ। ਤੇ ਚਰਨਜੀਤ ਚੰਨੀ ਨੇ ਦਾਅਵਾ ਕੀਤਾ ਕਿ ਫਿਰ ਇਸ ਕਰਕੇ MLA ਲਾਭ ਉਗੋਕੇ ਦਾ ਨਾਂ ਇਸ ਪਰਚੇ ਤੋਂ, FIR ਤੋਂ ਪੁਲਿਸ ਨੇ ਬਾਹਰ ਰੱਖ ਲਿਆ। ਚਰਨਜੀਤ ਚੰਨੀ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ। ਚਰਨਜੀਤ ਚੰਨੀ ਨੇ ਕਿਹਾ, ਅਸਲ ਦੇ ਵਿੱਚ ਅਜਿਹੀਆਂ ਸਾਰੀਆਂ ਘਟਨਾਵਾਂ ਲਈ ਭਗਵੰਤ ਮਾਨ ਦੋਸ਼ੀ ਹੈ, ਕਿਉਂਕਿ ਉਹਦੇ ਹੱਥੋਂ ਹੀ ਪੂਰੀ ਤਰ੍ਹਾਂ ਸਰਕਾਰ ਚਲਾਈ ਨਹੀਂ ਜਾ ਰਹੀ। ਚਰਨਜੀਤ ਚੰਨੀ ਨੇ ਕਿਹਾ ਕਿ ਸਟੇਜ ਚਲਾਉਣ ਤੇ ਸਟੇਟ ਚਲਾਉਣ 'ਚ ਬੜਾ ਵੱਡਾ ਫਰਕ ਹੁੰਦਾ। ਭਗਵੰਤ ਮਾਨ ਸਟੇਜ ਚਲਾਉਣੀ ਤਾਂ ਜਾਣਦਾ ਹੈ, ਹਸਾਉਣਾ ਤਾਂ ਜਾਣਦਾ ਹੈ, ਪਰ ਸਟੇਟ ਯਾਨੀ ਕਿ ਰਾਜ ਚਲਾਉਣਾ ਭਗਵੰਤ ਮਾਨ ਨੂੰ ਨਹੀਂ ਆਉਂਦਾ। ਇਸੇ ਕਰਕੇ ਆ ਦਿਨ ਦੀ ਵੀ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ। ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ ਕਿਹਾ, ਉਹ ਕਹਿੰਦੇ ਕਿ ਇਹ ਜਿਹੜਾ ਸੁਖਬਿੰਦਰ ਸਿੰਘ ਕਲਕੱਤਾ ਜਿਸ ਦਾ ਮਰਡਰ ਕੀਤਾ ਗਿਆ, ਇਸ ਤੋਂ ਜਾਣ ਬੁੱਝ ਕੇ ਮੌਜੂਦਾ ਸਰਕਾਰ ਨੇ ਉਹਦਾ ਜਿਹੜਾ ਅਸਲਾ ਲਾਇਸੈਂਸ ਸੀ ਉਹ ਵੀ ਖੋਹ ਲਿਆ, ਉਹਨੂੰ ਕੋਈ ਸਿਕਿਉਰਿਟੀ ਵੀ ਨਹੀਂ ਦਿੱਤੀ ਤੇ ਇਸ ਕਰਕੇ ਉਹਦਾ ਇਸ ਤਰ੍ਹਾਂ ਕਤਲ ਕਰਵਾਇਆ ਗਿਆ।
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਸਿੱਧਾ ਦੋਸ਼ ਲਾਇਆ। ਉਹ ਕਹਿੰਦੇ ਪਿਛਲੇ ਟਾਈਮ ਦੇ ਵਿੱਚ ਇੱਥੋਂ ਦਾ ਜਿਹੜਾ ਹਲਕਾ MLA ਲਾਭ ਉਗੋਕੇ ਆ, ਉਹਦੇ ਨਾਲ ਇਸ ਮ੍ਰਿਤਕ ਦੀ ਬਹਿਸ ਹੋਈ ਸੀ, ਜਿਹਦੀਆਂ ਆਡੀਓ ਵੀਡੀਓ ਵੀ ਬਹੁਤ ਵਾਇਰਲ ਹੋਈਆਂ ਸੀਗੀਆਂ, ਜਿਹਦੇ ਵਿੱਚ ਇਸ ਮ੍ਰਿਤਕ ਨੂੰ MLA ਨੇ ਥੱਪੜੇ ਮਾਰਨ ਦੀ ਗੱਲ ਤੇ ਭਜਾਉਣ ਦੀ ਗੱਲ ਕੀਤੀ ਹੈ, ਚਰਨਜੀਤ ਚੰਨੀ ਬੋਲੇ। ਔਰ ਉਸ ਤੋਂ ਬਾਅਦ ਚਰਨਜੀਤ ਚੰਨੀ ਦਾ ਕਹਿਣਾ ਸੀ ਕਿ ਲਗਾਤਾਰ ਤਨਾ ਤਣੀ ਬਣੀ ਰਹੀ। ਚਰਨਜੀਤ ਚੰਨੀ ਪਰਿਵਾਰ ਦੇ ਬਿਆਨਾਂ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ। ਚੰਨੀ ਨੇ ਕਿਹਾ ਕਿ ਮ੍ਰਿਤਕ ਸੁਖਬਿੰਦਰ ਮੇਰਾ ਦੋਸਤ ਸੀ, ਮੇਰੇ ਨਾਲ ਬਹੁਤ ਵਾਰ ਉਹ ਗੱਲਬਾਤ ਕਰਦਾ ਰਹਿੰਦਾ ਸੀ ਤੇ ਅੱਜ ਉਹਦੇ ਪਰਿਵਾਰ ਮੇਰੇ ਗਲ ਲੱਗ ਕੇ ਰੋਇਆ ਔਰ ਉਹਨਾਂ ਨੇ ਕਿਹਾ ਕਿ ਸਾਡੇ ਨਾਲ ਨਜਾਇਜ਼ ਇਹਨਾਂ ਨੇ ਕਰਵਾਇਆ ਔਰ ਸਾਨੂੰ ਇਨਸਾਫ ਮਿਲੇਗਾ, ਇਹ ਉਮੀਦ ਸਾਨੂੰ ਬਹੁਤ ਘੱਟ ਹੈ। ਚਰਨਜੀਤ ਚੰਨੀ ਨੇ ਕਿਹਾ ਕਿ ਅਸਲ ਦੇ ਵਿੱਚ ਇਹ ਜਿਹੜੀ ਮਨੀਸ਼ ਸਿਸੋਦੀਆ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਨੇ ਗੱਲ ਬੋਲੀ ਸੀ ਕਿ ਅਸੀਂ ਚੋਣਾਂ ਜਿੱਤਣ ਦੇ ਲਈ ਇੱਥੇ ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਲੜਾਈ, ਝਗੜਾ ਸਭ ਕੁਝ ਕਰਾਂਗੇ। ਤਾਂ ਚਰਨਜੀਤ ਚੰਨੀ ਕਹਿੰਦੇ ਕਿ ਇਹ ਉਸੇ ਹੀ ਨੀਤੀ ਨੂੰ ਲਾਗੂ ਕੀਤਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਔਰ ਚਰਨਜੀਤ ਚੰਨੀ ਨੇ ਹੋਰ ਵੀ ਵੱਡੀਆਂ ਗੱਲਾਂ ਕਹੀਆਂ। ਚੰਨੀ ਕਹਿੰਦੇ ਕਿ ਜਦੋਂ ਇਹ ਜਿਹੜਾ ਮਾਰਨ ਵਾਲਾ ਵਿਅਕਤੀ ਹੈ, ਇਹ ਪਿਸਤੌਲ ਲੈ ਕੇ ਉਹਦੇ ਕੋਲ ਗਿਆ, ਤਾਂ ਜਿਹੜਾ ਅਸਲਾ ਉਹ ਲੈ ਕੇ ਆਇਆ, ਸਾਬਕਾ ਮੁੱਖ ਮੰਤਰੀ ਕਹਿੰਦਾ ਵੀ ਉਹ ਅਸਲਾ ਪੁਲਿਸ ਕਹਿੰਦੀ ਹੈ ਕਿ ਲੁਧਿਆਣਾ ਤੋਂ ਲੈ ਕੇ ਆਇਆ। ਸਾਬਕਾ ਮੁੱਖ ਮੰਤਰੀ ਚੰਨੀ ਕਹਿੰਦੇ ਕਿ ਅੱਜ ਤੱਕ ਇਹ ਤਾਂ ਸੁਣਿਆ ਸੀ ਕਿ ਕੋਈ ਬਿਹਾਰ ਤੋਂ, ਯੂਪੀ ਤੋਂ ਨਜਾਇਜ਼ ਅਸਲਾ ਲੈ ਕੇ ਆਇਆ ਜਾਂ ਪਾਕਿਸਤਾਨੋਂ ਪਾਰੋਂ ਮੰਗਾ ਲਿਆ, ਪਰ ਲੁਧਿਆਣੇ ਤੋਂ ਵੀ ਨਜਾਇਜ਼ ਅਸਲਾ ਹੁਣ ਮਿਲਣ ਲੱਗ ਪਿਆ। ਇਹ ਤਾਂ ਕਹਿੰਦੇ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਹੀ ਅਸੀਂ ਸੁਣ ਰਹੇ ਹਾਂ, ਜੋ ਪੁਲਿਸ ਕਹਿ ਰਹੀ ਆ ਕਿ ਨਜਾਇਜ਼ ਅਸਲਾ ਉਹ ਲੁਧਿਆਣਾ ਤੋਂ ਲੈ ਕੇ ਆਇਆ ਸੀ। ਚਰਨਜੀਤ ਚੰਨੀ ਨੇ ਕਿਹਾ ਕਿ ਪੁਲਿਸ ਕੀ ਕਰਦੀ ਆ, ਸਰਕਾਰ ਕੀ ਕਰਦੀ ਆ? ਇੱਕ ਬੰਦਾ ਮਹੀਨਾ ਭਰ ਨਜਾਇਜ਼ ਅਸਲਾ ਆਪਣੀ ਡੱਬ 'ਚ ਪਾ ਕੇ ਤੁਰਿਆ ਫਿਰਿਆ, ਤਾਂ ਫਿਰ ਉੱਥੇ ਪੁਲਿਸ ਕੀ ਕਰਦੀ ਹੈ? ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਪੁਲਿਸ ਖੁਦ ਮੰਨੀ ਹੈ ਕਿ ਜਦੋਂ ਉਸ ਵਿਅਕਤੀ ਨੇ ਇਹ ਕਾਂਡ ਕੀਤਾ ਤਾਂ ਉਸ ਵਕਤ ਉਹ ਨਸ਼ੇ 'ਚ ਸੀ, ਉਹਨੇ ਚਿੱਟਾ, ਹੈਰੋਇਨ ਵਗੈਰਾ ਨਸ਼ੇ ਲਏ ਹੋਏ ਸੀ। ਤਾਂ ਚੰਨੀ ਕਹਿੰਦਾ ਕਿ ਫਿਰ ਇੱਕ ਪਾਸੇ ਪੁਲਿਸ ਦਾਅਵੇ ਕਰਦੀ ਹੈ ਕਿ ਅਸੀਂ ਤਾਂ ਚਿੱਟਾ ਖਤਮ ਕਰ ਦਿੱਤਾ ਹੈ, ਤਾਂ ਫਿਰ ਜੇ ਚਿੱਟਾ ਖਤਮ ਕਰ ਦਿੱਤਾ ਤਾਂ ਫਿਰ ਮਾਰਨ ਵਾਲੇ ਨੇ ਚਿੱਟਾ ਕਿੱਥੋਂ ਲਿਆ ਸੀ? ਫਿਰ ਉਹਨੇ ਚਿੱਟੇ ਦਾ ਓਵਰਡੋਜ਼ ਨਸ਼ਾ ਕਿਵੇਂ ਕੀਤਾ ਹੋਇਆ ਸੀ?
ਇਹ ਵੱਡੇ ਸਵਾਲ ਚਰਨਜੀਤ ਚੰਨੀ ਨੇ ਮੌਜੂਦਾ ਸਰਕਾਰ ਦੇ ਉੱਪਰ ਖੜ੍ਹੇ ਕੀਤੇ ਨੇ ਤੇ ਚਰਨਜੀਤ ਚੰਨੀ ਨੇ ਇਹ ਮੰਗ ਕੀਤੀ ਹੈ ਕਿ 120 ਬੀ ਦਾ ਮੁਕੱਦਮਾ, ਪਰਚਾ, FIR MLA ਲਾਭ ਉਗੋਕੇ ਦੇ ਉੱਪਰ ਦਰਜ ਕੀਤੀ ਜਾਵੇ। ਚਰਨਜੀਤ ਚੰਨੀ ਨੇ ਕਿਹਾ, ਇਹ ਸਰਕਾਰ ਹੰਕਾਰੀ ਪਈ ਆ। ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਪਹਿਲਾਂ ਇਹ ਜਿਹੜਾ ਵੀ ਸਵਾਲ ਉਠਾਉਂਦਾ ਸਰਕਾਰ ਦੇ ਉੱਪਰ, ਚਾਹੇ ਉਹ ਪੱਤਰਕਾਰ ਹੈ, ਚਾਹੇ ਕੋਈ ਬੁੱਧੀਜੀਵੀ ਹੈ, ਚਾਹੇ ਕੋਈ ਜਥੇਬੰਦੀ ਹੈ, ਚਾਹੇ ਕੋਈ ਪਾਰਟੀ ਆਗੂ ਹੈ, ਜਿਹੜਾ ਵੀ ਸਵਾਲ ਉਠਾਉਂਦਾ ਸਰਕਾਰ ਦੇ ਉੱਪਰ, ਪਹਿਲਾਂ ਇਹ ਧਮਕੀਆਂ ਦਿੰਦੇ ਨੇ। ਜੇ ਨਾ ਡਰੇ ਫਿਰ ਇਹ ਪਰਚੇ ਕਰਦੇ ਨੇ, ਜੇ ਫਿਰ ਨਾ ਡਰੇ ਫਿਰ ਇਹ ਚੱਕ ਕੇ ਜੇਲ੍ਹ ਭੇਜਦੇ ਨੇ, ਜੇ ਫਿਰ ਨਾ ਡਰੇ ਤੇ ਫਿਰ ਇਹ ਐਦਾਂ ਆ ਜੋ ਕਾਂਡ ਹੋ ਰਹੇ ਨੇ, ਐਦਾਂ ਕੀਤਾ ਜਾਂਦਾ ਹੈ। ਇਹ ਚਰਨਜੀਤ ਚੰਨੀ ਨੇ ਸਿੱਧੇ ਰੂਪ 'ਚ ਗੱਲਾਂ ਬੋਲੀਆਂ ਨੇ। ਤੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਜਿਹੜੀਆਂ ਗੱਲਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਕਹੀਆਂ, ਕੀ ਉਹ ਤੁਹਾਨੂੰ ਠੀਕ ਲੱਗਦੀਆਂ ਨੇ, ਵਾਜਬ ਲੱਗਦੀਆਂ ਨੇ? ਹੁਣ ਤੱਕ ਭਗਵੰਤ ਮਾਨ ਸਾਹਿਬ ਇਸ ਘਟਨਾ ਤੇ ਕਿਉਂ ਨਹੀਂ ਬੋਲੇ? ਉਹਨਾਂ ਦਾ ਬਿਆਨ ਕਿਉਂ ਨਹੀਂ ਆਇਆ? ਇਹ ਵੀ ਇੱਕ ਵੱਡਾ ਸਵਾਲ ਹੈ। ਉਧਰ ਸੁਖਬੀਰ ਬਾਦਲ ਦਾ ਬਿਆਨ ਆ ਗਿਆ, ਚਰਨਜੀਤ ਚੰਨੀ ਦਾ ਆ ਗਿਆ, ਭਾਜਪਾ ਦਾ ਬਿਆਨ ਵੀ ਆ ਗਿਆ, ਪਰ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕਿਸੇ ਆਗੂ ਦਾ ਬਿਆਨ ਇਸ ਘਟਨਾ ਤੇ ਨਹੀਂ ਆਇਆ, ਜਦੋਂ ਕਿ ਸਰਕਾਰ ਇਹਨਾਂ ਦੀ ਆ। ਇਹਨਾਂ ਦਾ ਬਿਆਨ ਆਉਣਾ ਬਹੁਤ ਲਾਜ਼ਮੀ ਸੀ, ਇਹਨਾਂ ਨੂੰ ਬਿਆਨ ਜ਼ਰੂਰ ਦੇਣਾ ਚਾਹੀਦਾ ਸੀ, ਪਰ ਇਹਨਾਂ ਨੇ ਹੁਣ ਤੱਕ ਬਿਆਨ ਨਹੀਂ ਦਿੱਤਾ। ਦੂਜੇ ਪਾਸੇ ਬਹੁਤ ਵੱਡਾ ਸਵਾਲ ਇਹ ਹੈ ਕਿ ਜਿਹੜੇ ਅਫਸਰਾਂ ਨੇ ਮਰਨ ਵਾਲੇ ਸੁਖਬਿੰਦਰ ਦਾ ਅਸਲਾ ਜ਼ਬਤ ਕੀਤਾ ਸੀ, ਉਸ ਨੂੰ ਅਸਲਾ ਹਥਿਆਰ ਰੱਖਣ ਦੀ ਇਜਾਜ਼ਤ ਨਹੀਂ ਸੀ ਦਿੱਤੀ, ਕੀ ਉਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਅੱਜ ਜਦੋਂ ਉਹ ਨਿਹੱਥਾ ਇਸ ਤਰ੍ਹਾਂ ਮਾਰਿਆ ਗਿਆ ਹੈ, ਤਾਂ ਕੀ ਉਹਦਾ ਜਿਹੜਾ ਅਸਲਾ ਸੀ ਉਹਨੂੰ ਨਾ ਦਿੱਤਾ ਜਾਣ ਦੀ ਇਜਾਜ਼ਤ ਦੇਣ ਵਾਲੇ ਜਿਹੜੇ ਅਫਸਰ ਨੇ, ਜਿਨ੍ਹਾਂ ਨੇ ਉਹਨੂੰ ਇਜਾਜ਼ਤ ਨਹੀਂ ਦਿੱਤੀ ਅਸਲਾ ਰੱਖਣ ਦੀ ਤੇ ਉਹਦਾ ਲਾਇਸੈਂਸੀ ਅਸਲਾ ਵੀ ਵਾਪਸ ਲੈ ਲਿਆ, ਉਹਨਾਂ ਤੇ ਕਾਰਵਾਈ ਨਹੀਂ ਬਣਦੀ? ਮੈਨੂੰ ਤਾਂ ਲੱਗਦਾ ਹੈ ਇਹਦੀ ਛਾਣਬੀਣ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਾਂ ਤਾਂ ਸਰਕਾਰਾਂ ਨੂੰ ਲੋਕਾਂ ਦੀ ਰੱਖਿਆ ਆਪ ਕਰਨੀ ਚਾਹੀਦੀ ਹੈ ਤੇ ਜਾਂ ਫਿਰ ਲੋਕਾਂ ਨੂੰ ਸ਼ਸਤਰਧਾਰੀ ਹੋ ਕੇ ਆਪਣੀ ਰੱਖਿਆ ਆਪ ਕਰਨ ਦੀ ਜਿਹੜੀ ਆਗਿਆ, ਪਰਮਿਸ਼ਨ ਆ, ਉਹ ਸਰਕਾਰ ਨੂੰ ਦੇਣੀ ਚਾਹੀਦੀ ਹੈ। ਲੋਕਾਂ ਨੂੰ ਵੀ ਸ਼ਸਤਰ ਰੱਖਣ ਦੀ ਇਜਾਜ਼ਤ ਨਾ ਦੇਣੀ ਤੇ ਆਪ ਰੱਖਿਆ ਕਰਨ 'ਚ ਨਾਕਾਮ ਸਾਬਤ ਹੋਣਾ, ਇਹ ਇੱਕ ਬਹੁਤ ਸੋਚਣ ਵਾਲਾ ਸਵਾਲ ਬਣਦਾ ਹੈ। ਦੇਖੋ, ਜੇ ਤਾਂ ਜਿਹੜੇ ਲਾਭ ਸਿੰਘ ਉਗੋਕੇ ਨੇ, ਆਮ ਆਦਮੀ ਪਾਰਟੀ ਦੇ MLA ਨੇ, ਜੇ ਤਾਂ ਉਹਨਾਂ ਨੇ ਇਹ ਕੰਮ ਨਹੀਂ ਕਰਵਾਇਆ, ਉਹਨਾਂ ਦਾ ਕੋਈ ਹੱਥ ਨਹੀਂ ਹੈ, ਤਾਂ ਫਿਰ ਆਮ ਆਦਮੀ ਪਾਰਟੀ ਦੀ ਤੇ ਲਾਭ ਸਿੰਘ ਉਗੋਕੇ ਦੀ ਇਹ ਬਹੁਤ ਵੱਡੀ ਲੋੜ ਹੈ ਕਿ ਉਹ ਇਸ ਦੇ ਉੱਪਰ ਆਪਣੇ ਬਿਆਨ ਵੀ ਦੇਣ ਤੇ ਇਸ ਪੂਰੇ ਮਰਡਰ ਕਾਂਡ ਦੀ ਜਿਹੜੀ ਜਾਂਚ ਹੈ, ਉਹ ਨਿਰਪੱਖ ਏਜੰਸੀਆਂ ਤੋਂ ਜਾਂ ਕਿਸੇ ਨਿਆਂਇਕ ਅਧਿਕਾਰੀ ਜਿਹੜੇ ਕਿਸੇ ਜੱਜਸ ਨੇ, ਜਿਹੜੇ ਮੌਜੂਦਾ ਸਿਟਿੰਗ ਜੱਜ ਜਾਂ ਰਿਟਾਇਰਡ ਜੱਜ, ਉਹਨਾਂ ਤੋਂ ਕਰਵਾਉਣ ਦੀ ਪ੍ਰਵਾਨਗੀ ਦੇਣ, ਕਿਉਂਕਿ ਇਹ ਬਹੁਤ ਵੱਡਾ ਇੱਕ ਕਾਲਾ ਕਲੰਕ ਵਰਗਾ ਦੋਸ਼ ਹੈ ਆਮ ਆਦਮੀ ਪਾਰਟੀ ਦੇ ਉੱਪਰ ਵੀ ਤੇ ਲਾਭ ਸਿੰਘ ਉਗੋਕੇ ਦੇ ਉੱਪਰ ਵੀ, ਜਿਹੜਾ ਦੋਸ਼ ਚਰਨਜੀਤ ਚੰਨੀ ਤੇ ਮ੍ਰਿਤਕ ਦਾ ਪਰਿਵਾਰ ਤੇ ਹੋਰ ਲੋਕ ਲਗਾ ਰਹੇ ਨੇ। ਹੁਣ ਸਭ ਤੋਂ ਵੱਡੀ ਲੋੜ ਉਸ ਲਾਭ ਸਿੰਘ ਉਗੋਕੇ ਤੇ ਆਮ ਆਦਮੀ ਪਾਰਟੀ ਦੀ ਹੀ ਬਣਦੀ ਹੈ ਕਿ ਉਹ ਇਹਦੀ ਜਾਂਚ ਬਰੀਕੀ ਨਾਲ ਕਰਵਾ ਕੇ ਤੱਥਾਂ ਸਬੂਤਾਂ ਦੇ ਨਾਲ ਸਾਹਮਣੇ ਲੈ ਕੇ ਆਉਣ ਕਿ ਇਹਦੇ ਪਿੱਛੇ ਹੈ ਕੌਣ ਹੈ। ਤੇ ਜੇਕਰ ਆਮ ਆਦਮੀ ਪਾਰਟੀ ਦਾ ਕੋਈ ਵੀ ਵਿਅਕਤੀ ਇਹਦੇ ਪਿੱਛੇ ਹੈ, ਤਾਂ ਫਿਰ ਆਮ ਆਦਮੀ ਪਾਰਟੀ ਜੇ ਕਹਿੰਦੀ ਹੈ ਕਿ ਉਹ ਲੋਕਾਂ ਨਾਲ ਖੜਦੀ ਹੈ, ਤਾਂ ਫਿਰ ਆਮ ਆਦਮੀ ਪਾਰਟੀ ਨੂੰ ਆਪਣੇ ਉਸ ਵਿਅਕਤੀ, ਚਾਹੇ ਉਹ MLA ਹੋਵੇ, ਚਾਹੇ MP ਹੋਵੇ ਜਾਂ ਕਿੰਨਾ ਵੀ ਕੋਈ ਵੱਡਾ ਰਸੂਖਦਾਰ ਹੋਵੇ, ਉਹਦੇ ਤੇ ਕਾਰਵਾਈ ਕਰਕੇ ਦਿਖਾਉਣੀ ਚਾਹੀਦੀ ਹੈ। ਹੁਣ ਚਰਨਜੀਤ ਚੰਨੀ ਨੇ ਜਿਹੜੀਆਂ ਗੱਲਾਂ ਬੋਲੀਆਂ ਨੇ, ਇਹ ਸਾਰੇ ਲੋਕ ਉਹਨੂੰ ਵੱਡੇ ਪੱਧਰ ਤੇ ਸਪੋਰਟ ਕਰ ਰਹੇ ਨੇ। ਲੋਕ ਕਹਿ ਰਹੇ ਨੇ ਕਿ ਚਰਨਜੀਤ ਚੰਨੀ ਦੀ ਇੱਕ ਇੱਕ ਗੱਲ ਸਹੀ ਹੈ, ਉਹ ਸੱਚ ਬੋਲ ਕੇ ਗਏ ਨੇ। ਪਰ ਦੂਜੇ ਪਾਸੇ ਪੰਜਾਬ ਸਰਕਾਰ ਅਜੇ ਤੱਕ ਚੁੱਪ ਹੈ। ਚਰਨਜੀਤ ਚੰਨੀ ਨੇ ਤਾਂ ਇੱਥੋਂ ਤੱਕ ਕਿਹਾ ਕਿ ਭਗਵੰਤ ਮਾਨ ਡਰ ਚੁੱਕੇ ਨੇ, ਉਹ ਕੇਜਰੀਵਾਲ ਤੇ ਦਿੱਲੀ ਦੇ ਥੱਲੇ ਲੱਗ ਚੁੱਕੇ ਨੇ, ਜਿਹੜਾ ਕਿ ਹੋਣਾ ਨਹੀਂ ਚਾਹੀਦਾ ਸੀ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਕਿਹਾ ਕਿ ਭਗਵੰਤ ਮਾਨ ਨੂੰ ਪੰਜਾਬ ਪੰਜਾਬੀਆਂ ਨਾਲ ਖੜਨਾ ਚਾਹੀਦਾ ਸੀ, ਨਾ ਕਿ ਦਿੱਲੀ ਵਾਲਿਆਂ ਨਾਲ ਖੜਨਾ ਚਾਹੀਦਾ। ਪਰ ਅਜੇ ਤੱਕ ਇਹਨਾਂ ਸਾਰੇ ਸਵਾਲਾਂ ਦੇ ਉੱਪਰ ਆਮ ਆਦਮੀ ਪਾਰਟੀ ਦੀ ਚੁੱਪੀ ਬਰਕਰਾਰ ਹੈ, ਜਿਹੜੀ ਕਿ ਹਰ ਦਿਮਾਗ ਨੂੰ ਰੜਕਦੀ ਨਜ਼ਰ ਆ ਰਹੀ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।